ਜਿਹਨੇ ਸਤ ਸਰੂਪ ਨੂੰ ਆਪਣੇ ਹਿਰਦੇ ਵਿੱਚ ਮੰਨ ਲਿਆ। ਫਿਰ ਦੁਹਰਾਉਣਾ, ਘਰ ਵਿੱਚ ਕੋਈ ਬੈਠਾ ਹੈ, ਪੁੱਤਰ ਬੈਠਾ ਹੈ, ਧੀ ਬੈਠੀ ਹੈ, ਸਾਨੂੰ ਪਤਾ ਹੈ ਬੈਠਾ ਹੈ, ਮੇਰੀ ਹੈ, ਮੇਰਾ ਹੈ। ਜਿਹਨੇ ਸਤ ਸਰੂਪ ਨੂੰ ਵੀ ਆਪਣੇ ਹਿਰਦੇ ਵਿੱਚ ਮੰਨ ਲਿਆ, ਉਹ ਹੈ। ਭਾਵ ਉੱਥੇ ਧਿਆਨ ਲੱਗ ਗਿਆ ਜਿੱਥੇ ਕਿਸੇ ਦਾ ਧਿਆਨ ਲੱਗਦਾ ਹੀ ਨਹੀਂ ਕਦੇ। ਸਤ ਸਰੂਪ ਹਿਰਦੈ ਜਿਨ ਮਾਨਿਆ, ਕਰਨ ਕਰਾਵਨ ਤਿਨ ਮੂਲ ਪਛਾਨਿਆ। ਜੋ ਮੂਲ ਪ੍ਰਭੂ ਪਰਮਾਤਮਾ ਹੈ, ਉਹਦੀ ਪਛਾਣ ਹੋ ਗਈ। ਉਹ ਏਦਾਂ ਆਵਾਜ਼ਾਂ ਮਾਰ ਮਾਰ ਕੇ ਨਹੀਂ ਕਹਿੰਦਾ ਮੈਂ ਰੱਬ ਨੂੰ ਪਾ ਲਿਆ, ਸੋਈ ਅਣਜਾਣ ਕਹੈ ਮੈਂ ਜਾਣਾ। ਤੁਸੀਂ ਪਾਣੀ ਵੇਖੋ ਖੜ੍ਹਾ ਹੈ, ਰਾਤ ਦਾ ਸਮਾਂ, ਪਾਣੀ ਟਿਕਾ 'ਚ ਖੜ੍ਹਾ ਹੈ, ਉਹਦੇ ਵਿੱਚ ਇੱਕ ਛੋਟਾ ਜਿਹਾ ਕੰਕਰ ਮਾਰੋ, ਹਿੱਲ ਜੁਲ ਹੈ। ਜਦੋਂ ਕਿਰਪਾ ਹੋ ਗਈ, ਇਹ ਭੇਦ ਉਹੀ ਜਾਣਦਾ ਹੈ ਜੀ। ਕਰਨ ਕਰਾਵਨ ਤਿਨ ਮੂਲ ਪਛਾਨਿਆ। ਜਿਹੜਾ ਸਾਰੀ ਦੁਨੀਆ ਨੂੰ ਕੰਮਾਂ ਵਿੱਚ ਲਾ ਕੇ ਵੇਖ ਰਿਹਾ ਹੈ ਨਾ, ਸਭ ਨੂੰ ਨਚਾਉਂਦਾ ਹੈ, ਉਸ ਮੂਲ ਨੂੰ ਪਛਾਣ ਲਿਆ। ਜਾ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ। ਇਹ ਤੇ ਆਉਂਦਾ ਨਹੀਂ, ਸਭ ਰਿਸ਼ਤਿਆਂ ਦਾ ਪਤਾ ਵੀ ਮੇਰਾ ਹੈ, ਮੇਰਾ ਹੈ, ਮੇਰਾ ਹੈ। ਬਿਨ ਦੇਖੇ ਉਪਜੇ ਨਹੀਂ ਆਸਾ, ਜੋ ਦੀਸੈ ਸੋ ਹੋਏ ਵਿਨਾਸਾ। ਨਹੀਂ ਜੀ, ਮੈਂ ਤੇ ਪਹਿਲਾਂ ਵੇਖਾਂਗਾ, ਵੀ ਵੇਖ ਲਓ। ਉਹ ਪਹਿਲਾਂ ਵੇਖਣਾ ਹੈ, ਫਿਰ ਭਰੋਸਾ ਵੱਝਦਾ ਹੈ। ਨਿਰੰਕਾਰ ਦੀ ਦੁਨੀਆ ਵਿੱਚ ਇੱਦਾਂ ਨਹੀਂ ਜੀ, ਪਹਿਲਾਂ ਭਰੋਸਾ। ਜਾ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ, ਅੰਦਰ ਪੂਰਨ ਭਰੋਸਾ ਹੋ ਗਿਆ, ਉਹਦੀ ਹੋਂਦ ਤੇ ਯਕੀਨ ਹੋ ਗਿਆ, ਅਨੁਭਵ ਹੋ ਗਿਆ ਕੁਝ। ਤੇ ਕੀ ਹੋਏਗਾ? ਤਤ ਗਿਆਨ ਤਿਸ ਮਨ ਪ੍ਰਗਟਾਇਆ। ਉਹਦੇ ਮਨ ਵਿੱਚ ਤਤ ਗਿਆਨ, ਭਾਵ ਸੱਚਾ ਗਿਆਨ ਪ੍ਰਗਟ ਹੋ ਜਾਏਗਾ ਜੀ। ਇੱਕ ਗੱਲ ਹੋਰ ਹੈ, ਜਿਹਨੂੰ ਰੱਬ ਤੇ ਵਿਸ਼ਵਾਸ ਹੋ ਗਿਆ, ਰੱਬੀ ਗਿਆਨ ਵੀ ਉਹਨੂੰ ਮਿਲਦਾ ਹੈ, ਹੋਰ ਕਿਸੇ ਨੂੰ ਨਹੀਂ ਮਿਲਦਾ। ਤਤ ਗਿਆਨ ਤਿਸ ਮਨ ਪ੍ਰਗਟਾਇਆ, ਜੋ ਇੱਕ ਓੰਕਾਰ ਹੈ, ਜੋ ਨਿਰਭਉ ਹੈ, ਨਿਰਵੈਰ ਹੈ, ਭੈ ਤੇ ਨਿਰਭਉ ਹੋਏ ਵਸਾਨਾ। ਜਿਹੜਾ ਖੁਦ ਨਿਰਭਉ ਹੈ, ਫਿਰ ਉਹਦੇ ਡਰ ਵਿੱਚ ਆ ਜਾਵਾਂਗੇ, ਉਹਦੇ ਨਿਰਮਲ ਭੈ ਵਿੱਚ ਆ ਜਾਵਾਂਗੇ। ਨਿਰਮਲ ਭਉ ਪਾਇਆ, ਹਰ ਗੁਣ ਗਾਇਆ, ਹਰ ਵੇਖੈ RAM ਹਦੂਰੇ। ਆਤਮ ਰਾਮ ਪਸਾਰਿਆ ਸੁਆਮੀ, ਸਰਬ ਰਹਿਆ ਭਰਪੂਰੇ। ਤੇ ਦੁਨੀਆ ਵਾਲਾ ਡਰ ਖਤਮ ਹੋ ਜਾਂਦਾ ਹੈ। ਭੈ ਤੇ ਨਿਰਭਉ ਹੋਏ ਵਸਾਨਾ, ਫਿਰ ਉਹਦੇ ਨਾਲ ਵਸਦਾ ਨਿਰਭਉ ਵਾਹਿਗੁਰੂ। ਨਿਰਭਉ ਜਪੈ ਸਗਲ ਭਉ ਮਿਟੈ, ਨਿਰਭਉ ਜਪੈ ਸਗਲ ਭਉ ਮਿਟੈ।
ਪ੍ਰਭ ਕਿਰਪਾ ਤੇ ਪ੍ਰਾਣੀ ਛੁਟੈ, ਪ੍ਰਭ ਕਿਰਪਾ ਤੇ ਪ੍ਰਾਣੀ ਛੁਟੈ। ਭੈ ਤੇ ਨਿਰਭਉ ਹੋਏ ਵਸਾਨਾ। ਜਿਸ ਤੇ ਉਪਜਿਆ ਤਿਸ ਮਾਹਿ ਸਮਾਨਾ। ਪਤਾ ਕੀ ਹੈ ਜੀ, ਉਹ ਜਨ ਇੱਥੇ ਆਉਂਦੇ ਹੀ ਉਹ ਕੰਮ ਕਰਨ ਲਈ ਨੇ ਜੋ ਪਰਮਾਤਮਾ ਨੇ ਉਹਨਾਂ ਨੂੰ ਕੰਮ ਲਾਇਆ। ਠੀਕ ਹੈ, ਦੁਨੀਆ ਸਾਰੀ ਕੰਮ ਕਰਦੀ ਹੈ ਜੋ ਪਰਮਾਤਮਾ ਨੇ ਲਾਈ ਹੈ, ਕਹਿਣ ਵਿੱਚ ਆਉਂਦਾ ਮਨ ਕਰਕੇ ਵੀ ਬੜਾ ਕੁਝ ਦੁਨੀਆ ਵਿੱਚ ਹੁੰਦਾ ਪਿਆ, ਕਹਿਣ ਵਿੱਚ ਆਉਂਦਾ ਜਿਵੇਂ ਪਰਮਾਤਮਾ ਨੇ ਲਾਇਆ। ਹੁਕਮ ਆਪਾਂ ਕਹਿ ਦਿੰਦੇ ਹਾਂ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਪਰ ਗੱਲ ਤੇ ਕੁਝ ਹੋਰ ਹੈ। ਜਿਸ ਤੇ ਉਪਜਿਆ ਤਿਸ ਮਾਹੇ ਸਮਾਨਾ। ਉਹ ਜਨ ਤੇ ਉਹਦੇ ਹੁਕਮ ਵਿੱਚ ਹੀ ਪੈਦਾ ਹੁੰਦਾ ਜੀ, ਉਹਦੇ ਹੁਕਮ ਵਿੱਚ ਹੀ ਸਮਾਉਂਦਾ, ਉਹਦੇ ਹੁਕਮ ਵਿੱਚ ਹੀ ਆਪਣਾ ਜੀਵਨ ਬਤੀਤ ਕਰਦਾ, ਜਿਉਂਦਿਆਂ ਅਕਾਲ ਵਿੱਚ ਰਹਿੰਦਾ ਜਿਵੇਂ ਕਾਗਜ਼ ਤੇ ਲੱਗੀ ਸਿਆਹੀ ਹੈ। ਜਿਸ ਤੇ ਉਪਜਿਆ ਤਿਸ ਮਾਹੇ ਸਮਾਨਾ। ਅੱਗੇ ਦਰਸ਼ਨ ਕਰੋ। ਬਸਤ ਮਾਹੇ ਲੈ ਵਸਤ ਗੜਾਈ। ਗੜਾਈ ਹੁੰਦਾ ਜੀ ਗੜਾਉਣਾ, ਇੱਕ ਮਿੱਕ ਕਰ ਦੇਣਾ। ਹੁਣ ਤੁਸੀਂ ਵੇਖੋ, ਅੱਜ ਦੁਪਹਿਰ ਨੂੰ 12:30 1 ਵਜੇ ਭੈਣਾਂ ਮਾਤਾਵਾਂ ਆਉਂਦੀਆਂ ਨੇ, ਬੜੇ ਪਿਆਰ ਨਾਲ ਗੁਰਬਾਣੀ ਨਾਲ ਜੁੜਦੀਆਂ ਨੇ। ਬਾਅਦ ਵਿੱਚ ਨਾ ਛਬੀਲ ਲੱਗੀ ਹੁੰਦੀ ਹੈ। ਪਹਿਲਾਂ ਕੀ ਹੋਇਆ, ਉਹਦੇ ਵਿੱਚ ਵੱਖਰੇ ਵੱਖਰੇ ਪਦਾਰਥ ਪਾਏ, ਰੂਹ ਅਫਜ਼ਾ ਪਾਇਆ ਸੀ ਤੇ ਖੰਡ ਪਾਈ ਸੀ, ਚੀਨੀ ਪਾਈ ਸੀ। ਆਹ ਰੂਪ ਨੇ, ਆਹ ਵੱਖਰੇ ਵੱਖਰੇ ਨੇ ਤੇ ਪਾਣੀ ਵੀ ਹੈ ਵਿੱਚ, ਬਰਫ਼ ਵੀ ਹੈ ਠੰਡਾ ਕਰਨ ਵਾਸਤੇ, ਠੰਡਾ ਪਾਣੀ ਹੈ। ਜਦੋਂ ਤਿਆਰ ਹੋ ਗਿਆ ਫਿਰ ਕੀ ਬਣ ਗਿਆ? ਮਿੱਠਾ ਪਾਣੀ। ਨਾ ਇੱਕ ਹੀ ਰਹਿ ਗਿਆ ਨਾ, ਮਿੱਠਾ ਪਾਣੀ। ਇਸੇ ਤਰ੍ਹਾਂ ਤਾ ਕੋ ਭਿੰਨ ਨਾ ਕਹਿਣਾ ਜਾਈ, ਉਹਨਾਂ ਨੂੰ ਵੱਖਰਾ ਨਹੀਂ ਕਿਹਾ ਜਾ ਸਕਦਾ। ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਵਿੱਚ ਜਿਉਂਦਿਆਂ ਭੇਦ ਹੋ ਗਏ। ਬਸਤ ਮਾਹੇ ਲੈ ਵਸਤ ਗੜਾਈ, ਤਾ ਕੋ ਭਿੰਨ ਨਾ ਕਹਿਣਾ ਜਾਈ। ਕਿਉਂ? ਕਿਉਂਕਿ ਉਹਨਾਂ ਨੂੰ ਸਮਝ ਆ ਗਈ ਬਈ ਪਰਮਾਤਮਾ ਨਾਲ ਮਿਲਾਪ ਕਿਉਂ ਨਹੀਂ ਸੀ ਹੋ ਰਿਹਾ। ਜਬ ਹਮ ਹੋਤੇ ਤਬ ਤੂੰ ਨਾਹੀ, ਹਮ ਭਾਵ ਹਉਮੈ। ਜਬ ਹਮ ਹੋਤੇ ਤਬ ਤੂੰ ਨਾਹੀ, ਜਬ ਹਮ। ਹੁਣ ਕੀ ਹੋ ਗਿਆ? ਅਬ ਤੂੰ ਹੀ ਮੈਂ ਨਾਹੀ, ਅਬ ਤੂੰ ਹੀ ਮੈਂ ਨਾਹੀ।
ਜਦੋਂ ਹਉਮੈ ਦਾ ਮਾੜਾ ਪ੍ਰਭਾਵ ਸੀ ਜੀਵਨ ਵਿੱਚ, ਪਰਮਾਤਮਾ ਕਿੱਥੇ ਸੀ? ਦੂਰ। ਤੂੰ ਜਾਣਾਇਹਿ ਤਾ ਕੋਈ ਜਾਣੈ, ਤੇਰਾ ਦੀਆ ਨਾਮ ਬਖਾਣੈ। ਤੂੰ ਅਚਰਜ ਕੁਦਰਤ ਤੇਰੀ ਵਿਸਮਾ, ਬਸਤ ਮਾਹਿ ਲੈ ਵਸਤ ਗੜਾਈ, ਤਾ ਕੋ ਭਿੰਨ ਨ ਕਹਿਣਾ ਜਾਈ। ਬੁਝੈ ਬੁਝਨਹਾਰ ਵਿਵੇਕ, ਨਾਰਾਇਣ ਮਿਲੇ ਨਾਨਕ ਏਕ। ਏਕ ਭਾਵ ਇੱਕ ਮਿੱਕ। ਜਦੋਂ ਹਉਮੈ ਵਿੱਚੋਂ ਮੈਡੀਸਨ ਕੱਢੀ, ਦਵਾਈ ਕੱਢੀ, ਹਉਮੈ ਦੀਰਘ ਰੋਗ ਹੈ, ਦਾਰੂ ਭੀ ਸਮਾਹੇ। ਜਦੋਂ ਕਿਰਪਾ ਹੋਈ, ਆਪਣੇ ਆਪ ਤੇ ਸਵੈ ਕਿਰਪਾ ਕੀਤੀ, ਸੱਚੇ ਬਚਨਾਂ ਨਾਲ ਸਾਂਝ ਪਾਈ, ਹਉਮੈ ਵਿੱਚੋਂ ਦਵਾਈ ਕੱਢ ਕੇ ਕੀ ਹੋਇਆ ਜੀ? ਵਿੱਚੋਂ ਉਹ ਰੋਗ ਨਿਕਲ ਗਿਆ। ਬੁੱਝੈ ਬੁੱਝਨਹਾਰ ਵਿਵੇਕ। ਤੇ ਰਿਜ਼ਲਟ ਕੀ ਆਇਆ? ਨਾਰਾਇਣ ਮਿਲੇ ਨਾਨਕ ਏਕ, ਇੱਕ ਮਿੱਕ ਹੋ ਗਏ। ਤੇ ਉਹਨਾਂ ਦੀ ਪਛਾਣ ਕੀ ਹੈ ਜੀ? ਅਗਲੇ ਪਦ ਦੇ ਦਰਸ਼ਨ ਕਰੋ। ਠਾਕੁਰ ਕਾ ਸੇਵਕ ਆਗਿਆਕਾਰੀ। ਆਗਿਆਕਾਰੀ ਦਾ ਅਰਥ ਹੁੰਦਾ